ਬਾਬਾ ਅਟੱਲ ਰਾਏ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਸੀ। ਇੱਕ ਦਿਨ ਮਿੱਤਰਾਂ ਦੇ ਨਾਲ ਖੇਡਦੇ ਖੇਡਦਿਆਂ ਸ਼ਾਮ ਹੋ ਗਈ। ਉਹ ਸ਼ਾਮ ਦੀ ਮੀਟੀ, ਭਾਵ ਕਿ ਦਾਈ ਮਿੱਤਰ ਮੋਹਣ ਦੇ ਸਿਰ ਰਹਿ ਗਈ। ਉਸ ਰਾਤ ਨੂੰ ਮੋਹਣ ਦੀ ਸੱਪ ਲੜਨ ਦੇ ਨਾਲ ਮੌਤ ਹੋ ਗਈ। ਅਗਲੇ ਦਿਨ ਬਾਬਾ ਅਟੱਲ ਰਾਏ ਜੀ ਨੂੰ ਪਤਾ ਲੱਗਿਆ ਤੇ ਮੋਹਣ ਦੇ ਘਰ ਗਏ ਤੇ ਸੋਟੀ ਲਾ ਕੇ ਕਿਹਾ, ਉੱਠ ਮੋਹਣ, ਸਾਡੀ ਮੀਟੀ ਦੇ। ਗੁਰੂ ਜੀ ਦੇ ਸੁਪੁੱਤਰ ਸੀ, ਤਾਕਤ ਸੀ ਰਸਨਾ ਦੇ ਵਿੱਚ। ਮੋਹਣ ਉੱਠ ਪਿਆ, ਭਾਵ ਕਿ ਜਿੰਦਾ ਹੋ ਗਿਆ। ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਲੱਗਿਆ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਅਟੱਲ ਰਾਏ ਨੂੰ ਬੁਲਾਇਆ ਤੇ ਕਿਹਾ ਕਿ ਤੁਸੀਂ ਪਰਮੇਸ਼ਰ ਦੇ ਹੁਕਮ ਦੀ ਉਲੰਘਣਾ ਕੀਤੀ ਹੈ। ਹੁਣ ਲੋਕ ਮ੍ਰਿਤਕ ਜੀਵਾਂ ਨੂੰ ਲੈ ਕੇ ਆਇਆ ਕਰਨਗੇ, ਕੀ ਕਿਹਾ ਕਰਨਗੇ ਕਿ ਇਹਨਾਂ ਨੂੰ ਜਿੰਦਾ ਕਰ ਦਿਓ। ਮੋਹਣ ਦੀ ਜਗ੍ਹਾ ਤੇ ਜਾਂ ਤੇ ਤੁਸੀਂ ਸਰੀਰ ਨੂੰ ਤਿਆਗ ਦਿਓ ਜਾਂ ਫਿਰ ਮੈਂ ਸਰੀਰ ਨੂੰ ਤਿਆਗਾਂਗਾ। ਤੇ ਬਾਬਾ ਅਟੱਲ ਰਾਏ ਜੀ 9 ਸਾਲ ਦੀ ਉਮਰ ਦੇ ਵਿੱਚ ਇਸ਼ਨਾਨ ਕਰਕੇ, ਜਪਜੀ ਸਾਹਿਬ ਦਾ ਪਾਠ ਕਰਕੇ, ਚਾਦਰ ਲੈ ਕੇ ਸਰੀਰ ਨੂੰ ਤਿਆਗ ਦਿੱਤਾ ਤੇ ਇਤਨਾ ਤਕੜਾ ਪਿਤਾ ਦਾ ਹੁਕਮ ਮੰਨਿਆ ਕਿ ਅੱਜ 9 ਮੰਜ਼ਲਾ ਸਥਾਨ ਹੁਣ ਬਾਬਾ ਅਟੱਲ ਰਾਏ ਦਰਬਾਰ ਸ਼ੋਭਿਤ ਹੈ, ਜੋ ਕਿ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ।